ਅੱਜ ਤੜਕਸਾਰ ਕਮਲ ਕੌਰ ਨੂੰ ਲੈ ਕੇ ਇੱਕ ਅਲੱਗਾ ਚਰਚਾ ਚੱਲ ਪਈ। ਇੱਕ ਵੀਡੀਓ ਵਾਇਰਲ ਹੋਈ, ਉਸ ਵੀਡੀਓ ਦੇ ਵਿੱਚ ਕਥਿਤ ਤੌਰ ਤੇ ਕਮਲ ਕੌਰ ਦਾ ਹੋਣਾ ਆਪਣੇ ਆਪ 'ਚ ਬਹੁਤ ਸਵਾਲ ਖੜੇ ਕਰ ਰਿਹਾ। ਕਥਿਤ ਤੌਰ ਤੇ ਤਾਂ ਕਹਿ ਰਹੇ ਹਾਂ ਕਿਉਂਕਿ ਅਜੇ ਇਹਦੀ ਕੋਈ ਅਧਿਕਾਰਤ ਪੁਸ਼ਟੀ ਨਹੀਂ ਹੈ। ਇੱਕ ਵੀਡੀਓ ਵਾਇਰਲ ਹੋਈ ਹੈ, ਉਹਦੇ ਕੀ ਮਾਇਨੇ ਨੇ, amritpal mehron ਨੂੰ ਲੈ ਕੇ ਕੀ ਚੱਲਦਾ ਪਿਆ ਇਸ ਵੇਲੇ ਔਰ ਅੰਮ੍ਰਿਤਸਰ ਦੇ ਵਿੱਚ ਇਸ ਮੁਤੱਲਕ ਕੀ ਕੁਝ ਹੋ ਰਿਹਾ ਹੈ, ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ
ਡਾਕਟਰ ਸਾਹਿਬ, ਇਸ ਮਸਲੇ ਬਾਰੇ ਚਰਚਾ ਅਸੀਂ ਕਾਫੀ ਕੀਤੀ ਔਰ ਹੁਣ ਤਾਂ ਇੱਕ ਵੀਡੀਓ ਬਤੌਰ ਵਾਇਰਲ ਹੋ ਰਹੀ ਹੈ, ਉਹਨੂੰ ਕੰਚਨ ਕੁਮਾਰੀ ਦੀ ਜਾਂ ਕਮਲ ਕੌਰ ਦੀ ਵੀਡੀਓ ਕਿਹਾ ਜਾ ਰਿਹਾ ਹੈ। ਸਭ ਤੋਂ ਪਹਿਲਾਂ ਇੱਥੋਂ ਹੀ ਸ਼ੁਰੂ ਕਰਦੇ ਹਾਂ, ਇਹਦੇ ਬਾਰੇ ਦੱਸੋ।
ਦੇਖੋ, ਵੀਡੀਓ ਇੱਕ ਹੈ ਜਿਹੜੀ ਆਪਾਂ ਜਿਹਨੂੰ ਇੰਗਲਿਸ਼ ਵਿੱਚ XXX ਕਹਿ ਦਿੰਦੇ ਹਾਂ ਜਾਂ ਹਿੰਦੀ ਦੇ ਵਿੱਚ ਆਪਾਂ ਜਿਹੜਾ ਉਹਨੂੰ ਅਸ਼ਲੀਲ ਵੀਡੀਓ ਕਹਿ ਦਿੰਦੇ ਹਾਂ। ਅੱਜ ਸਾਰਿਆਂ ਦੇ ਸੋਸ਼ਲ ਮੀਡੀਆ ਜਿਹੜੇ WhatsApp group ਹੈ, ਕਈਆਂ ਦੇ ਵਿੱਚ ਦੇਖੀ ਗਈ ਹੈ। ਔਰ ਗੱਲ ਇਹ ਹੈ ਕਿ ਹਜੇ ਆਪਾਂ ਇਹਦੀ ਪੁਸ਼ਟੀ ਤਾਂ ਕਰ ਨਹੀਂ ਸਕਦੇ ਔਰ ਮੈਂ ਨਹੀਂ ਇਹ ਸਮਝ ਸਕਦਾ ਕਿ ਇਹਨੂੰ ਆਪਾਂ ਅਥੈਂਟੀਕੇਟ ਕਰ ਦਈਏ, ਕਿਉਂਕਿ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਜ਼ਮਾਨਾ ਹੈ। ਲੇਕਿਨ ਸਾਹਿਬ ਸਿੰਘ ਜੀ, ਚਿੰਤਾ ਦਾ ਵਿਸ਼ੇ ਇਹ ਹੈਗਾ ਕਿ ਇਹ ਜਿਹੜੀਆਂ ਚੀਜ਼ਾਂ, ਇਹ ਟ੍ਰੈਂਡ ਚੱਲ ਰਿਹਾ ਪੰਜਾਬ ਦੇ ਵਿੱਚ, ਇਹ ਬਹੁਤ ਖਤਰਨਾਕ ਹੈ। ਪਹਿਲਾਂ ਤੁਸੀਂ ਦੇਖੋ ਕੁੱਲੜ ਪੀਜ਼ਾ ਵਾਲਿਆਂ ਦਾ ਅਸ਼ਲੀਲ ਵੀਡੀਓ ਬਣੀਆਂ ਕਿਵੇਂ ਇੱਥੇ ਜਿਹੜੀਆਂ ਵਾਇਰਲ ਹੋਈਆਂ, ਕਿੰਨਾ ਰੌਲਾ ਪਿਆ, ਉਹਨਾਂ ਨੂੰ ਦੇਸ਼ ਛੱਡ ਕੇ ਜਾਣਾ ਪਿਆ। ਔਰ ਮੈਂ ਤਾਂ ਇਹ ਕਹਿਣਾ ਬਈ ਅੱਜ ਦੇ ਦੌਰ ਦੇ ਵਿੱਚ, ਅੱਜ ਦੇ ਅਜੋਕੇ ਦੌਰ ਦੇ ਵਿੱਚ ਹਰ ਇੱਕ ਦੇ ਹੱਥ ਮੋਬਾਈਲ ਹੈ ਤੇ ਹਰ ਬੰਦਾ ਪੱਤਰਕਾਰ ਬਣਿਆ ਫਿਰਦਾ। ਜੇ ਆਪਾਂ ਬੱਸਾਂ 'ਚ ਜਾਂਦੇ ਹਾਂ, ਤੁਸੀਂ ਬੱਸਾਂ 'ਚ ਦੇਖੋ ਕਈ ਵਾਰੀ ਮਤਲਬ ਇਹ ਹੁੰਦਾ ਕਿ ਜਨਾਨੀ ਜਿਹੜੀ ਸਫ਼ਰ ਕਰ ਰਹੀ ਆ, ਉਹਦੇ ਕੋਲ ਆਧਾਰ ਕਾਰਡ ਹੈਗਾ ਤੇ ਉਹਦਾ ਕਿਰਾਇਆ ਮਾਫ ਹੈ। ਉਹਦੇ ਚੜ੍ਹਨ ਕਰਕੇ ਡਰਾਈਵਰ, ਕੰਡਕਟਰ, ਪ੍ਰਾਈਵੇਟ ਬੱਸਾਂ ਵਾਲੇ, ਸਰਕਾਰੀ ਬੱਸਾਂ ਵਾਲੇ ਤੂੰ ਤੂੰ ਮੈਂ ਮੈਂ ਕਰਦੇ ਆ ਤੇ ਲੋਕ ਇੱਕ ਮਿੰਟ 'ਚ ਵੀਡੀਓ ਬਣਾ ਲੈਂਦੇ ਆ। ਇਹ ਨਹੀਂ ਦੇਖਦੇ ਯਾਰ ਇਹ ਜਨਾਨੀ ਹੈ ਸਾਹਮਣੇ, ਇਹਦੀ ਵੀਡੀਓ ਬਣਾ ਲਈਏ, ਇਹ ਬਹਿਸ ਕਰਦੀ ਪਈ ਹੈ, ਉਹ ਰਾਈਟ ਲਈ ਲੜਦੀ ਪਈ ਹੈ। ਲੋਕੀ ਇੱਕ ਮਿੰਟ 'ਚ ਐ ਮੋਬਾਈਲ ਕੱਢ ਕੇ ਖੜ੍ਹੇ ਹੋ ਜਾਂਦੇ ਆ। ਔਰ ਇਹਦੇ ਨਾਲ ਕੀ ਹੋ ਰਿਹਾ? ਇਹਦੇ ਨਾਲ ਇਹ ਹੋ ਰਿਹਾ ਕਿ ਕੁੜੀਆਂ ਜਿਹੜੀਆਂ ਹੈਗੀਆਂ, ਕਈ ਵਾਰ ਉਹਨਾਂ ਨੂੰ ਜਸਟਿਸ ਨਹੀਂ ਮਿਲ ਪਾ ਰਿਹਾ। ਹਜੇ ਮੈਂ ਇੱਕ ਮਿੰਟ ਚਲੋ ਕਮਲ ਕੌਰ ਦੀ ਗੱਲ ਤੋਂ ਹਟ ਗਿਆ, ਪਰ ਇਹ ਗੰਭੀਰ ਵਿਸ਼ਾ ਜਿਹੜੀ ਮੈਂ ਗੱਲ ਕਰ ਰਿਹਾ। ਮੰਨ ਲਓ ਕਿਸੇ ਕੁੜੀ ਨਾਲ ਬੱਸ 'ਚ, ਟ੍ਰੇਨ 'ਚ ਛੇੜਛਾੜ ਹੋ ਜੇ, ਜੇ ਕੁੜੀ ਮਾੜਾ ਜਿਹਾ ਕਿਸੇ ਦੇ ਥੱਪੜ ਮਾਰਨ ਲੱਗੇ, ਬਹਿਸਣ ਲੱਗੇ, ਲੋਕ ਐ ਮੋਬਾਈਲ ਕੱਢ ਲੈਣਗੇ, ਠੀਕ ਹੈ ਨਾ, ਐ ਮੋਬਾਈਲ ਕੱਢ ਲੈਣਗੇ। ਕੁੜੀ ਆਪਣੀ ਸ਼ਰਮ ਦੇ ਮਾਰੇ, ਆਪਣੀ ਇੱਜ਼ਤ ਕਰਕੇ ਉਹ ਗੱਲ ਚੁੱਕਦੀ ਨਹੀਂ ਗੀ। ਟ੍ਰੇਨ ਦੇ ਵਿੱਚ ਤੁਸੀਂ ਦੇਖੋ ਕਈ ਵਾਰ ਕੋਈ ਲੜਕੀ ਲੰਮੀ ਪਈ ਆ, ਲੋਕ ਉਹਦੀ ਵੀਡੀਓ ਬਣਾ ਬਣਾ ਕੇ ਨਸ਼ਰ ਕਰਦੇ ਪਏ ਨੇ। ਇਹ ਕਿਹੜੇ ਪਾਸੇ ਆਪਾਂ ਤੁਰੇ ਪਏ ਆ? ਇਹ ਸੋਸ਼ਲ ਮੀਡੀਆ ਜੇ ਇੰਨਾ ਹੈ ਹੋ ਗਿਆ ਭਾਰੀ, ਪਰ ਉਹਦਾ ਤੁਸੀਂ ਦੇਖੋ ਮਜ਼ਾਕ ਕਿੰਨਾ ਬਣਿਆ ਹੋਇਆ, ਹਾਲਾਤ ਕਿੱਦਾਂ ਦੇ ਬਣੇ ਪਏ ਆ। ਮੈਂ ਇਸ ਵਿਸ਼ੇ ਤੇ ਇਸ ਕਰਕੇ ਅੱਜ ਤੁਹਾਡੇ ਨਾਲ ਇਸ ਜ਼ਰੂਰੀ ਨੂੰ ਗੱਲ ਨੂੰ ਛੇੜ ਕੇ ਬਹਿ ਗਿਆ ਕਿ ਇਹ ਵਿਸ਼ੇ ਦੇ ਉੱਤੇ ਮੇਰੀ ਕਿਸੇ ਨਾਲ ਬੜੀ ਲੰਬੀ ਰਾਬਤਾ ਹੋਇਆ, ਗੱਲ ਹੋਈ, ਉਹ ਲੇਡੀ ਸੀਗੀ। ਕਹਿੰਦੀ ਅਸੀਂ ਬੱਸਾਂ 'ਚ ਜਾਂਦੇ ਹਾਂ, ਅਸੀਂ ਟ੍ਰੇਨਾਂ 'ਚ ਜਾਂਦੇ ਹਾਂ, ਕੋਈ ਅੱਜ ਵੀ ਲੋਕਾਂ ਦੀ ਮੇਲ ਜਿਹੜੀ ਮਾਨਸਿਕਤਾ ਹੈ ਉਹੀ ਹੈ ਕਿ ਮੇਰੇ ਅੱਗੇ ਬੀਬੀ ਖੜ੍ਹੀ ਹੈ, ਤੈਨੂੰ ਕਿਸੇ ਨਾ ਕਿਸੇ ਤਰੀਕੇ ਮੈਂ ਟੱਚ ਕਰਾਂ। ਕਹਿੰਦੇ ਸਾਡੀ ਹੁਣ ਹਿੰਮਤ ਹੀ ਨਹੀਂ ਪੈਂਦੀ ਕਿ ਅਸੀਂ ਬੋਲ ਕੇ ਉਹਦਾ ਵਿਰੋਧ ਕਰ ਲਈਏ। ਕਾਰਨ ਸਾਨੂੰ ਡਰ ਕਰਦਾ ਹੈ ਕਿ ਜਿੰਨੇ ਬੰਦੇ ਬੱਸ 'ਚ ਬੈਠੇ ਜਾਂ ਟ੍ਰੇਨ 'ਚ ਬੈਠੇ, ਸਾਰਿਆਂ ਦੀ ਜੇਬਾਂ 'ਚ ਮੋਬਾਈਲ ਆ, ਮੈਂ ਬੋਲੀ ਨਹੀਂ ਤੇ ਇਹਨਾਂ ਨੇ ਮੋਬਾਈਲ ਕੱਢਿਆ ਨਹੀਂ, ਤੇ ਮੈਂ ਉਹਦਾ ਜਲੂਸ ਕੀ ਨਿਕਲਣਾ, ਬੰਦੇ ਦਾ ਜਲੂਸ ਤਾਂ ਮੇਰਾ ਨਿਕਲ ਜਾਣਾ। ਤੇ ਇਸ ਕਰਕੇ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਇਹਦੇ ਉੱਤੇ ਵੀ ਧਿਆਨ ਦੇਣਾ ਚਾਹੀਦਾ। ਹੁਣ ਵੀਡੀਓ ਜਿਵੇਂ ਆ ਕਮਲ ਕੌਰ ਦੀ ਆ, ਦੇ ਦਨਾਦਨ ਵਾਇਰਲ ਹੁੰਦੀ ਪਈ ਆ, ਇੱਥੋਂ ਚਲੀ ਗਈ, ਵਰਲਡ ਵਿੱਚ ਚਲੀ ਗਈ, ਵਿਖਾ ਪੱਧਰ ਦੇ ਉੱਤੇ ਘੁੰਮਦੀ ਪਈ ਆ ਵੀਡੀਓ। ਤੇ ਇਹ ਕੋਈ ਗੱਲ ਨਹੀਂ ਹੈਗੀ ਨਾ, ਪਹਿਲਾਂ ਵੀਡੀਓ ਸ਼ੂਟ ਹੈ, ਲੋਕ ਸ਼ੌਂਕ ਨਾਲ ਸ਼ੂਟ ਕਰ ਲੈਂਦੇ ਆ, ਇੱਦਾਂ ਹੁੰਦੇ ਜਿਵੇਂ ਅਸੀਂ ਹੀਰੋ ਹੀਰੋਇਨ ਹੈਗੇ ਆ, ਵੀ ਤੁਸੀਂ ਆਪਣੀਆਂ ਵੀਡੀਓ ਸ਼ੂਟ ਕਰਕੇ ਮੋਬਾਈਲਾਂ। ਇਹ ਮੈਨੂੰ ਯਾਦ ਹੈ ਕਿ ਇਹ ਕਾਂਡ ਨਾ ਹਜੇ ਜਦੋਂ ਨਵੇਂ ਨਵੇਂ ਮੋਬਾਈਲ ਚੱਲੇ ਸੀ, ਉਦੋਂ ਸੋਸ਼ਲ ਮੀਡੀਆ ਨਹੀਂ ਹੈਗਾ ਸੀ, ਤੇ ਇਹ ਵੀਡੀਓ ਸਭ ਤੋਂ ਪਹਿਲਾਂ ਵਾਇਰਲ ਹੋਈ ਸੀ। ਹੁਣ ਟ੍ਰੈਂਡ ਸ਼ੁਰੂ ਹੋਇਆ ਸੀ ਜਲੰਧਰ ਤੋਂ। ਅੱਜ ਵੀ ਨਿਊ ਜਵਾਹਰ ਨਗਰ ਸੀਡੀ ਕਾਂਡ ਉਹਨੂੰ ਕਹਿੰਦੇ ਆ। ਬਾਜ਼ਾਰ 'ਚ ਸੀਡੀਆਂ ਵਿਕੀਆਂ ਬਣ ਬਣ ਕੇ ਉਹਦੀਆਂ, ਔਰ ਫਿਰ ਪੁਲਿਸ ਨੇ ਪਰਚਾ ਵੀ ਦਿੱਤਾ ਤੇ ਉਹ 'ਚ ਜੋੜੇ ਨੂੰ ਉਹਨਾਂ ਨੇ ਪੁਲਿਸ ਨੇ ਇੰਨਾ ਕੁ ਧੋਤਾ। ਚਲੋ ਦੋਸਤ ਮੇਰੇ ਹੁਣ ਜਿਨ੍ਹਾਂ ਨੇ ਕੁੱਟਿਆ DIG ਬਣ ਗਏ ਨੇ, ਪਰ ਇੰਨਾ ਕੁ ਕੁੱਟਿਆ 6 ਨੰਬਰ ਥਾਣੇ 'ਚ, ਮੈਂ ਉਹਦਾ ਗਵਾਹ ਵਾਂ, ਪਾੜ ਕੇ ਰੱਖਤਾ ਉਹਨਾਂ ਨੇ ਮੁੰਡੇ ਨੂੰ ਵੀ ਤੂੰ ਵੀਡੀਓ ਬਣਾਈ ਕਿੱਦਾਂ। ਟੱਬਰ ਛੱਡ ਗਿਆ, ਬਾਹਰ ਚਲਾ ਗਿਆ, ਕੁੜੀ ਵੀ ਚਲੀ ਗਈ। ਔਰ ਮੈਂ ਜਿਹੜੀ ਗੱਲ ਸਾਹਿਬ ਸਿੰਘ ਜੀ ਇਹ ਕਹਿਣਾ ਚਾਹੁੰਦਾ ਬਈ ਇਹ ਦੌਰ ਆਪਣਾ ਜਾਂਦਾ ਕਿੱਧਰ ਪਿਆ। ਇਹ ਸਮਾਜ ਸਾਡਾ ਇਹੋ ਜਿਹਾ ਨਹੀਂ ਹੈਗਾ ਜਿਹੋ ਜਿਹਾ ਸਮਾਜ ਅਸੀਂ ਲੈ ਕੇ ਜਾਂਦੇ ਪਏ ਹਾਂ। ਇਹਨੂੰ ਰੋਕਣਾ ਬਹੁਤ ਜ਼ਰੂਰੀ ਹੋਇਆ। ਅਸੀਂ 2 ਦਿਨ ਜ਼ਰੂਰ ਇੰਟਰਵਿਊ ਕੀਤੀਆਂ, ਆਪਣੀਆਂ ਚਿੰਤਾ ਕੀਤੀਆਂ। ਰਾਜ ਲਾਲੀ ਗਿੱਲ ਜਿਹੜੀ ਵੂਮਨ ਕਮਿਸ਼ਨ ਦੀ ਚੇਅਰਪਰਸਨ ਹੈ, ਸੁਣੀਆਂ ਉਹਨੇ, ਨੀਂਦ ਤੋਂ ਜਾਗੇ ਆ। ਹੁਣ ਉਹਨਾਂ ਨੇ ਫਟਾਫਟ ਮੰਗਣੇ ਸ਼ੁਰੂ ਕਰਤੇ ਆ ਬਈ ਇਹਨਾਂ ਨੂੰ ਬਲੌਕ ਕਰੋ, ਇੱਦਾਂ ਦੀਆਂ ਚੀਜ਼ਾਂ ਨੂੰ, ਅਸ਼ਲੀਲਤਾ ਫੈਲਦੀ। ਬਈ ਤੁਹਾਨੂੰ ਪਹਿਲਾਂ ਨਹੀਂ ਪਤਾ ਸੀ ਕਿਸੇ ਨੂੰ ਬਈ ਇਹ 16-16 ਸਾਲ ਦੇ ਬੱਚੇ ਦੇਖਦੇ ਪਏ ਨੇ, 20-20 ਸਾਲ ਦੀਆਂ ਕੁੜੀਆਂ ਦੇਖ ਕੇ ਆਪਣੇ ਉੱਦਾਂ ਦੇ ਲੱਕ ਮਟਕਾਉਂਦੀਆਂ ਪਈਆਂ ਜਿਵੇਂ Kamal Kaur ਭਾਬੀ ਨੂੰ ਦੇਖਦੀਆਂ। ਤੇ ਇਸ ਕਰਕੇ ਜਿਹੜੇ ਲੋਕ ਕਮਲ ਕੌਰ ਦੇ ਹੱਕ 'ਚ ਖੜ੍ਹੇ ਆ, ਖੜ੍ਹੇ ਰਹਿਣ, ਲੇਕਿਨ ਪੰਜਾਬ 'ਚ ਉਹਨਾਂ ਦੇ ਖੜ੍ਹੇ ਹੋਣਾ ਠੀਕ ਆ। ਉਹ ਇਸ ਚੀਜ਼ ਦੇ ਉੱਤੇ ਬਹਿਸ ਕਰਦੇ ਨੇ ਜੀ, ਮਾਰ ਥੋੜ੍ਹਾ ਦੇਣਾ ਚਾਹੀਦਾ ਬਈ ਜਾਨੋਂ ਥੋੜ੍ਹਾ ਮਾਰ ਦੇਣਾ ਚਾਹੀਦਾ, ਜਿੰਨਾ ਜੁਰਮ ਆ ਉਨੀ ਸਜ਼ਾ ਦਿਓ। ਬਈ ਸਜ਼ਾ ਦੇਣਾ ਵੀ ਅਦਾਲਤਾਂ ਦਾ ਬਿਲਕੁਲ ਸਹੀ ਹੈ, ਮੈਂ ਉਹਦੀ ਤਾਰੀਫ ਕਰਦਾ ਉਹਨਾਂ ਦੇ ਇਸ ਗੱਲ ਦੀ, ਮੈਂ ਮੰਨਦਾ ਕਿ ਉਹ ਬਿਲਕੁਲ ਸਹੀ ਆ। ਲੇਕਿਨ ਗੱਲ ਇਹ ਹੈ ਕਿ ਕਿਸੇ ਕੋਲ ਇਹ ਵੀ ਹੱਕ ਨਹੀਂ ਹੈਗਾ ਕਿ ਅਸੀਂ ਅਸ਼ਲੀਲ ਇਸ਼ਾਰੇ ਕਰਕੇ ਆਪਣੇ ਅੰਗਾਂ ਨੂੰ ਦਬਾ ਦਬਾ ਕੇ ਲੋਕਾਂ ਨੂੰ ਦਿਖਾਈਏ ਅਤੇ ਲੋਕਾਂ ਨੂੰ ਉਕਸਾਈਏ ਅਤੇ ਕੁੜੀਆਂ ਨੂੰ ਉਕਸਾਈਏ, ਦੇਖੋ ਬਈ ਤੁਸੀਂ ਮੇਰੇ ਵੱਲ ਦੇਖੋ, ਮੇਰੇ 3-3 ਲੱਖ ਫੋਲੋਅਰ ਬਣ ਗਏ, ਮੈਂ ਮਹੀਨੇ ਦਾ ਲੱਖ ਲੱਖ ਰੁਪਇਆ ਕਮਾ ਰਹੀ ਹਾਂ। ਇਹ ਧੰਦਾ ਪੰਜਾਬ ਦਾ ਧੰਦਾ ਬਣਾ ਤਾ ਇਹਨਾਂ ਨੇ। ਸੋ ਇਸ ਕਰਕੇ ਰਾਜ ਲਾਲੀ ਗਿੱਲ ਵੀ ਹੁਣ ਸੀਰੀਅਸ ਹੋਏ ਨੇ, ਪੰਜਾਬ ਦੀ ਪੁਲਿਸ ਵੀ ਸੀਰੀਅਸ ਹੋਈ ਹੈ। ਮੈਨੂੰ ਲੱਗਦਾ ਹੈ ਕਿ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਇਹੀ ਵਕਤ ਹੁੰਦਾ ਜਦੋਂ ਰਿਫੋਰਮਸ ਹੁੰਦੇ ਆ। ਜਦੋਂ ਦੇਖੋ ਤੁਸੀਂ, ਤੁਹਾਨੂੰ ਯਾਦ ਹੋਏਗਾ ਜਿਹੜੀ ਲੜਕੀ ਸੀ ਇੱਕ, ਵਿਚਾਰੀ ਸਵਰਗ ਸਿਧਾਰ ਗਈ, ਉਹਦੇ ਨਾਲ ਬੱਸ 'ਚ ਰੇਪ ਕੀਤਾ ਗਿਆ ਮੁੰਡਿਆਂ ਵੱਲੋਂ ਤੇ ਕਿੱਦਾਂ ਉਹਦੇ ਨਾਲ ਕੀ ਕੀਤਾ ਗਿਆ, ਉਹ ਕੰਮ ਕੀਤੇ ਗਏ ਜਿਹੜੇ ਮਨੁੱਖੀ ਕਿਤਾਬਾਂ 'ਚ ਗਿਣੇ ਨਹੀਂ ਜਾ ਸਕਦੇ। ਲੇਕਿਨ ਉਸ ਤੋਂ ਬਾਅਦ ਕਾਫੀ ਚੇਂਜ ਹੋਇਆ, ਕਾਫੀ ਸੁਧਾਰ ਹੋਏ, ਰਿਫਾਰਮਸ ਹੋਏ। ਰਿਫਾਰਮਸ ਹੋਣ ਦੇ ਨਾਲ ਕੀ ਹੋਇਆ? ਸੈਕਸ਼ਨ ਵਧਾਏ ਗਏ। ਇੰਡੀਅਨ ਪੀਨਲ ਕੋਡ ਦੇ ਵਿੱਚ 354 ਲਾਈ ਗਈ, 354 ਏ ਬਣਾਈ ਗਈ, 354 ਬੀ ਬਣਾਈ ਗਈ, 354 ਸੀ ਬਣਾਈ ਗਈ। ਯਾਨੀ ਤੁਸੀਂ ਕੁੜੀ ਦੇ ਪਿੱਛੇ ਵੀ ਨਹੀਂ ਜਾ ਸਕਦੇ, ਤੁਸੀਂ ਕੁੜੀ ਦੀ ਫੋਟੋ ਵੀ ਨਹੀਂ ਖਿੱਚ ਸਕਦੇ। ਤੇ ਇਹਦੇ ਨਾਲ ਕਿੰਨੇ ਰਿਫਾਰਮਸ ਹੋਏ, ਕੁਝ ਜਿਹੜਾ ਵਾ ਉਹਦਾ ਘਟਿਆ ਵੀ ਜਿਵੇਂ ਆਮ ਜਾਂਦੇ ਲੋਕੀ ਬਾਜ਼ਾਰਾਂ 'ਚ ਕੋਈ ਜਾ ਰਿਹਾ, ਕੁੜੀ ਦੀ ਪਿੱਛੋਂ ਫੋਟੋ ਬਣਾ ਰਿਹਾ, ਕੋਈ ਅੱਗੋਂ ਬਣਾ ਰਿਹਾ ਵੀਡੀਓ, ਕਾਫੀ ਫਰਕ ਪਿਆ। ਲੇਕਿਨ ਮਾਨਸਿਕਤਾ ਜਿਹੜੀ ਉਹ ਬਦਲਦੀ ਨਹੀਂ ਹੈਗੀ। ਹੁਣ ਇਹ ਜਿਹੜਾ ਕਮਲ ਕੌਰ ਵਾਲਾ ਇਨਸੀਡੈਂਟ ਹੈ, ਇਹ ਪੰਜਾਬ ਦੇ ਵਿੱਚ ਇੱਕ ਸਬਜੈਕਟ ਬਣੇਗਾ ਬਦਲਾਵ ਦਾ, ਰਿਫਾਰਮਸ ਦਾ ਜਿਹਨੂੰ ਕਹਿ ਸਕਦੇ ਆ। ਇਹ ਸੋਸ਼ਲ ਮੀਡੀਆ ਅਕਾਊਂਟਾਂ ਤੇ ਗੰਦ ਪਾਣਾ, ਪੰਜਾਬ ਦੀ ਜਿਹੜੀ ਸੰਸਕ੍ਰਿਤੀ ਆ ਉਹਨੂੰ ਘਾਣ ਕਰਨਾ, ਇਹ ਬੰਦ ਹੋਊਗਾ, ਕਿਉਂਕਿ ਹੁਣ ਪੁਲਿਸ ਵੀ ਸੀਰੀਅਸ ਹੋ ਰਹੀ ਹੈ ਤੇ ਜਿਹੜਾ ਵੂਮਨ ਕਮਿਸ਼ਨ, ਮਹਿਲਾ ਕਮਿਸ਼ਨ ਜਿਹਨੂੰ ਕਿਹਾ ਜਾਂਦਾ, ਉਹ ਵੀ ਬਹੁਤ ਇਸ ਨੂੰ ਸੰਜੀਦਗੀ ਨਾਲ ਲੈ ਰਿਹਾ।
ਅੱਛਾ ਡਾਕਟਰ ਸਾਹਿਬ, ਜੇ ਆਪਾਂ ਇਸ ਪੂਰੇ ਮਾਮਲੇ ਤੇ ਗੌਰ ਕਰੀਏ ਤਾਂ ਕੁਝ ਇਲਜ਼ਾਮ ਲੰਘੇ ਦਿਨ ਤੋਂ ਲੱਗ ਰਹੇ ਆ। ਇੱਥੋਂ ਤੱਕ ਵੀ ਕਿਹਾ ਜਾ ਰਿਹਾ ਕਿ amritpal mehron ਨੇ ਵੀ ਰੇਪ ਕੀਤਾ ਆ ਕਮਲ ਕੌਰ ਦਾ। ਐਡੇ ਐਡੇ ਵੱਡੇ ਇਲਜ਼ਾਮ ਲੱਗ ਗਏ ਵਿਦਆਊਟ ਪ੍ਰੂਫ, ਉਹ ਵੀ ਹੈਰਾਨੀ ਹੁੰਦੀ ਹੈ।
ਨਹੀਂ, ਇਲਜ਼ਾਮ ਲਾਉਣ ਵਾਲਿਆਂ ਦੀ ਆਪਣੀ ਸੋਚ ਹੈ। ਮੈਂ ਬਿਨਾਂ ਕਿਸੇ ਸਬੂਤ ਤੋਂ, ਬਿਨਾਂ ਕਿਸੇ ਤੱਥ ਤੋਂ ਸਾਹਿਬ ਸਿੰਘ ਜੀ ਕਦੇ ਨਹੀਂ ਬੋਲਦਾ ਤੇ ਨਾ ਮੈਂ ਬੋਲਣਾ। ਜਿਨ੍ਹਾਂ ਨੇ ਲਾਇਆ ਉਹਨਾਂ ਦਾ ਆਪਣੀ ਮਾਨਸਿਕਤਾ ਹੈਗੀ, ਉਹਨਾਂ ਦੀ ਆਪਣੀ ਸੋਚ ਹੈਗੀ, ਉਹ ਹੋ ਸਕਦਾ ਉਹਨਾਂ ਕੋਲ ਸਬੂਤ ਹੋਵੇ। ਲੇਕਿਨ ਮੇਰੀ ਆਦਤ ਹੈ, ਮੈਂ ਐਜ਼ ਏ ਕ੍ਰੈਡੀਬਲ ਜਰਨਲਿਸਟ ਮੈਂ ਕਦੀ ਵੀ ਉਹ ਕੰਮ ਨਹੀਂ ਬੋਲਿਆ, ਉਹ ਕੰਮ ਨਹੀਂ ਕੀਤਾ ਜਿਹਦਾ ਮੇਰੇ ਕੋਲ ਤੱਥ ਤੇ ਆਧਾਰ ਨਾ ਹੋਵੇ। ਜੇ ਅੱਜ ਵੀ ਮੈਂ ਕੋਈ ਉਹਦੇ ਵੀਡੀਓ ਬਾਰੇ ਬੋਲਿਆ ਬਈ ਉਹਦੀ ਵੀਡੀਓ ਜਿਹੜੀ ਹੈ, ਪਹਿਲਾਂ ਮੈਂ ਵੀਡੀਓ ਨੂੰ ਦੇਖਿਆ ਬਈ ਇਹ AI generated ਤਾਂ ਨਹੀਂ ਹੋ ਸਕਦੀ। 2-3 ਵਾਰੀ ਮੈਂ ਉਸ ਦੇ ਵਿੱਚੋਂ ਜ਼ੂਮ ਕਰਕੇ ਦੇਖਿਆ, ਲੇਕਿਨ ਫਿਰ ਮੈਂ ਤੁਹਾਡੇ ਨਾਲ ਗੱਲ ਕੀਤੀ। ਲੇਕਿਨ ਫਿਰ ਵੀ ਮੈਂ ਕਿਹਾ ਕਿ ਮੈਂ ਇਹਦੀ ਪੁਸ਼ਟੀ ਨਹੀਂ ਕਰਦਾ, ਕਿਉਂਕਿ ਮੈਂ ਇਸ ਚੀਜ਼ ਦਾ ਨਹੀਂ ਹੈਗਾ ਕਿ ਮੈਂ ਇਹਨੂੰ ਮੈਂ ਪ੍ਰੂਫ ਕਰ ਲਾਂ, ਮੈਂ ਫੋਰੈਂਸਿਕ ਲੈਵਲ 'ਤੇ ਨਹੀਂ ਹੈਗਾ, ਮੈਂ ਇਹਦੀ ਜਾਂਚ ਨਹੀਂ ਕਰ ਸਕਦਾ।
ਫੋਰੈਂਸਿਕ ਲੈਵਲ ਤੇ।
ਇਸ ਕਰਕੇ ਹਜੇ ਮੈਂ ਉਹਨੂੰ ਕਥਿਤ ਵੀਡੀਓ ਦਾ ਹੀ ਦਰਜਾ ਦਿੰਦਾ। ਇਸ ਕਰਕੇ ਜਿਨ੍ਹਾਂ ਨੇ ਇਲਜ਼ਾਮ ਲਾਏ ਕੰਮ ਮਹਿਰੋਂ 'ਤੇ, ਉਹਨਾਂ ਦੀ ਆਪਣੀ ਸੋਚ ਹੈਗੀ। ਅੱਜ ਤਾਂ ਮੈਂ ਇੱਕ ਹੋਰ ਖਬਰ ਪੜ੍ਹ ਰਿਹਾ ਸੀ, ਪਤਾ ਨਹੀਂ ਕਿਹੜੇ ਮੀਡੀਆ ਅਦਾਰੇ ਵੱਲੋਂ ਸੀਗੀ ਕਿ amritpal mehron ਪਹਿਲਾਂ ਮੁਸਲਮਾਨ ਸੀ, ਬਾਅਦ 'ਚ ਸਿੱਖ ਬਣ ਗਿਆ।
ਇਹ ਆਮ ਤੌਰ ਤੇ ਕਿਹਾ ਜਾਂਦਾ ਐਕਚੁਅਲੀ।
ਨਹੀਂ, ਕਿਹਾ ਨਹੀਂ ਜਾਂਦਾ, ਅੱਜ ਇਹ ਨਸ਼ਰ ਹੋਈ ਹੋਈ ਹੈ ਖਬਰ। ਲੇਕਿਨ ਗੱਲ ਇਹ ਹੈ ਕਿ ਜਦੋਂ ਮੇਰੇ ਕੋਲ ਆਧਾਰ ਹੀ ਹੈ ਨਹੀਂ, ਮੇਰੇ ਕੋਲ ਤੱਥ ਹੀ ਹੈ ਨਹੀਂ, ਮੈਂ ਤੁਹਾਡੇ ਨਾਲ ਉਸ ਤੱਥਾਂ ਤੋਂ ਬਿਨਾਂ ਗੱਲ ਕੀ ਕਰਾਂਗਾ? ਜੇ ਮੇਰੇ ਕੋਲ ਜਿੱਦਣ ਤੱਥ ਆਣਗੇ, ਆਧਾਰ ਆਣਗੇ ਕਿ amritpal mehron ਪਹਿਲਾਂ ਮੁਸਲਮਾਨ ਸੀ, ਫਿਰ ਮੈਂ ਜ਼ਰੂਰ ਗੱਲ ਕਰਾਂਗਾ। ਲੇਕਿਨ ਗੱਲ ਇਹ ਹੈ ਕਿ ਸਭ ਤੋਂ ਵੱਡੀ ਗੱਲ ਹੈ ਜਿਹੜਾ ਸਾਡੀ ਚਿੰਤਾ ਦਾ ਵਿਸ਼ੇ ਹੈਗਾ, ਇੱਕ ਤਾਂ ਇਹ ਹੈਗਾ ਕਿ ਪੰਜਾਬ ਦੇ ਵਿੱਚ ਲੋਕ ਜਿਹੜੇ ਕਾਨੂੰਨ ਆਪਣੇ ਹੱਥ 'ਚ ਲੈ ਰਹੇ ਆ, ਇਹਦੇ ਉੱਤੇ ਬੜਾ ਜ਼ਬਰਦਸਤ ਤਰੀਕੇ ਨਾਲ ਆਪਾਂ ਨੂੰ ਕੰਟਰੋਲ ਕਰਨਾ ਪਵੇਗਾ, ਇੱਥੇ ਦੀ ਪੁਲਿਸ ਨੂੰ ਕੰਟਰੋਲ ਕਰਨਾ ਪਵੇਗਾ। ਖੈਰ ਇਹ ਤਾਂ ਬਠਿੰਡਾ ਪੁਲਿਸ ਦੀ ਸ਼ਾਬਾਸ਼ ਵੀ ਹੈ, ਅਵਨੀਤ ਕੌਂਡਲ ਦੀ ਸ਼ਾਬਾਸ਼ ਵੀ ਹੈ, ਜਿਹੜੀ ਉੱਥੇ SSP Bathinda ਨੇ, ਕਾਫੀ ਨੇੜਿਓਂ ਮੈਂ ਉਹਨਾਂ ਦੀ ਵਰਕਿੰਗ ਨੂੰ ਦੇਖਿਆ। ਸ਼ਾਬਾਸ਼ ਹੈ ਉਸ ਮਹਿਲਾ ਪੁਲਿਸ ਅਫਸਰ ਦੀ ਕਿ ਉਹਨੇ ਬੰਦੇ ਫੜ ਲਏ। amritpal mehron ਚਲੋ ਦੁਬਈ ਨਿਕਲ ਗਿਆ, ਲੇਕਿਨ ਦੋਨੋਂ ਫੜ ਲਏ ਉਹਨਾਂ ਨੇ, ਫੜ ਲਏ। ਤੇ ਉਸ ਤੋਂ ਇਲਾਵਾ ਹੋਰ ਵੀ ਅੱਗੇ ਜਿਹੜੀਆਂ ਜਾਂਚ ਆ ਹੋਰ ਚੱਲਦੀ ਪਈ ਆ, ਕਈ ਬੰਦੇ ਹੋਰ ਇਨਵੋਲਵ ਵਿੱਚ ਹੋ ਰਹੇ ਨੇ। ਜਿਵੇਂ ਜਿਵੇਂ ਅੱਗੇ ਵੱਧ ਰਹੀ ਹੈ ਜਾਂਚ, ਮੈਨੂੰ ਲੱਗਦਾ ਕਿ amritpal mehron ਨੂੰ ਵੀ ਦੁਬਈ ਤੋਂ ਲੈ ਆਉਣਗੇ ਛੇਤੀ। ਲੇਕਿਨ ਗੱਲ ਇਹ ਹੈ ਕਿ ਇਹ ਕੰਮ ਹੋਵੇ ਹੀ ਨਾ, ਹਥਿਆਰ ਚੱਕਣੇ ਹੀ ਨਾ ਪੈਣ, ਸਾਡਾ ਸੂਬਾ ਉਹੋ ਜਿਹਾ ਬਣਨਾ ਚਾਹੀਦਾ। ਇਹ ਉਹੋ ਜਿਹਾ ਹੋਣਾ ਚਾਹੀਦਾ ਸੂਬਾ ਬਈ ਜਿੱਥੇ ਸੰਸਕ੍ਰਿਤੀ ਗੁਰੂਆਂ ਦੀ ਦਿੱਤੀ ਹੋਈ ਦਾਤ ਦੀ ਝਲਕ ਹੋਵੇ, ਜਿੱਥੇ ਸਾਡੀ ਭਾਸ਼ਾ ਦਾ ਚੜ੍ਹਦੀ ਕਲਾ 'ਚ ਹੋਵੇ, ਸਾਡੀ ਸੰਸਕ੍ਰਿਤੀ ਚੜ੍ਹਦੀ ਕਲਾ 'ਚ ਹੋਵੇ। ਸਾਨੂੰ ਗੁਰੂਆਂ ਦੇ ਦੱਸੇ ਰਸਤਾ 'ਤੇ ਚੱਲਣਾ ਚਾਹੀਦਾ। ਇਹ ਸਾਰਾ ਗੰਦ ਜਿਹੜਾ ਇੱਥੇ ਸੋਸ਼ਲ ਮੀਡੀਆ ਨੇ ਪੰਜਾਬ ਦਾ ਬੇੜਾ ਗਰਕ ਕਰਤਾ, ਇਹ ਬਹੁਤ ਜਿਹੜਾ ਸੀਰੀਅਸ ਸਬਜੈਕਟ ਹੈ, ਕਿਉਂਕਿ ਇਹਦਾ ਨੁਕਸਾਨ ਕਿਸੇ ਹੋਰ ਨੂੰ ਹੋਵੇ ਨਾ ਹੋਵੇ, ਮੈਂ ਸਮਝਦਾ ਇਹਦਾ ਕੋਈ ਨੁਕਸਾਨ ਦਿੱਲੀ ਨੂੰ ਨਹੀਂ ਹੋਣਾ, ਕੋਈ ਬੰਬੇ ਨੂੰ ਹੋਣਾ, ਕਿਸੇ ਨੂੰ ਹੋਣਾ, ਸਾਡੀ ਪੰਜਾਬ ਨੂੰ ਸਭ ਤੋਂ ਜ਼ਿਆਦਾ ਨੁਕਸਾਨ ਹੋ ਰਿਹਾ, ਕਿਉਂਕਿ ਇਹਦੇ ਨਾਲ ਸਾਡੀ ਵਿਰਾਸਤ ਤੇ ਸੰਸਕ੍ਰਿਤੀ ਨੂੰ ਢਾਹਾ ਲੱਗਦਾ ਪਿਆ।
ਡਾਕਟਰ ਸਾਹਿਬ, ਅਸੀਂ ਹੁਣ ਤੱਕ ਇਹ ਤਾਂ ਦੇਖ ਲਿਆ ਕਿ ਠੀਕ ਹੈ, ਕੰਟੈਂਟ ਮਾੜਾ ਸੀਗਾ, ਨਹੀਂ ਰੈਲੇਵੈਂਟ ਸੀਗਾ, ਬੇਸ਼ੱਕ ਨਹੀਂ ਸੀਗਾ, ਅਸੀਂ ਮੰਨਦੇ ਹਾਂ, ਪਰ ਕਤਲ ਨੂੰ ਜਸਟੀਫਾਈ ਨਹੀਂ ਆਪਾਂ ਕਰ ਸਕਦੇ, ਇਹ ਤਾਂ ਦਾਅਵਾ ਆ। ਪਰ ਜਦੋਂ ਸ੍ਰੀ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਇਹਨੂੰ ਜਸਟੀਫਾਈ ਕਰ ਦਿੰਦੇ ਆ ਜਾਂ ਕਹਿ ਦਿੰਦੇ ਆ ਕਿ ਜੋ ਹੋਇਆ ਠੀਕ ਹੋਇਆ, ਫਿਰ ਆਪਾਂ ਕੀ ਕਹੀਏ?
ਦੇਖੋ, ਜੇ ਤੁਸੀਂ ਇੱਕ ਅਧਿਆਤਮ ਦੀ ਨਜ਼ਰ ਨਾਲ ਦੇਖੋ, ਜੇ ਪੰਜਾਬ ਦੀ ਸੰਸਕ੍ਰਿਤੀ ਦੇ ਪਹਿਰੇਦਾਰ ਤੇ ਗੁਰੂ ਦੇ ਇੱਕ ਸਿੱਖ ਦੇ ਹਿਸਾਬ ਨਾਲ ਦੇਖੋ, ਤੇ ਫਿਰ ਉਹਨਾਂ ਦੀ ਗੱਲ ਦੇ ਉੱਤੇ ਮੈਂ ਵੀ ਪਹਿਰਾ ਦਿੰਦਾ ਕਿ ਪੰਜਾਬ ਗੁਰੂਆਂ ਤੇ ਪੀਰਾਂ ਦੀ ਧਰਤੀ ਹੈ। ਤੁਸੀਂ ਪੰਜਾਬ ਦੀ ਭੂਗੋਲਿਕ ਸਥਿਤੀ ਨੂੰ ਦੇਖਿਓ ਜਰਾ, ਤੁਹਾਨੂੰ ਅੱਜ ਦੱਸਦਾ। ਇੱਕ ਪਾਸਿਓਂ ਤਖਤ ਸ੍ਰੀ ਕੇਸਗੜ੍ਹ ਸਾਹਿਬ, ਦੂਜੀ ਛੋਰ ਦੇ ਉੱਤੇ ਤਖਤ ਸ੍ਰੀ ਦਮਦਮਾ ਸਾਹਿਬ, ਤੀਜੀ ਛੋਰ ਤੇ ਸ੍ਰੀ ਦਰਬਾਰ ਸਾਹਿਬ, ਚੌਥੀ ਛੋਰ ਦੇ ਉੱਤੇ ਸ੍ਰੀ ਕਰਤਾਰਪੁਰ ਸਾਹਿਬ ਦਾ ਕੋਰੀਡੋਰ। ਚੌਰਸ ਖਾਨੇ ਦੇ ਵਿੱਚ ਪੰਜਾਬ ਹੈ ਤੇ ਇਹਦੇ ਚਾਰ ਪਹਿਰੇਦਾਰ ਬੈਠੇ ਆ। ਚਲੋ ਠੀਕ ਹੈ, ਸ੍ਰੀ ਕਰਤਾਰਪੁਰ ਸਾਹਿਬ ਬਾਹਰ ਹੈ, ਡੇਰਾ ਬਾਬਾ ਨਾਨਕ ਹੈ, ਅਸੀਂ ਵਿੱਚ ਬੈਠੇ ਹਾਂ। ਪੰਜਾਬ ਦੇ 13,000 ਪਿੰਡਾਂ ਦੇ ਵਿੱਚੋਂ ਸ਼ਾਇਦ ਹੀ ਕੋਈ ਇੱਕ ਪਿੰਡ ਹੋਊਗਾ, ਦੋ ਪਿੰਡ ਜਿੱਥੇ ਗੁਰਦੁਆਰਾ ਸਾਹਿਬ ਨਾ ਹੋਣ। ਮੈਨੂੰ ਇਹ ਦੱਸੋ, ਹਰ ਸਾਡੇ ਕਦਮ ਦੇ ਉੱਤੇ ਗੁਰੂ ਮਹਾਰਾਜ ਦੀ ਜਿਹੜੀ ਆ ਉਹ ਗੁਰਦੁਆਰਾ ਬਣਿਆ ਹੋਇਆ, ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਰਾਜਮਾਨ ਹੈ। ਕਈ ਕਈ ਪਿੰਡ ਇਹੋ ਜਿਹੇ ਜਿੱਥੇ ਤਿੰਨ ਤਿੰਨ ਗੁਰਦੁਆਰੇ ਆ, ਚਾਰ ਚਾਰ ਗੁਰਦੁਆਰੇ ਆ। ਤੁਸੀਂ ਲੋਕਾਂ ਦੀ ਸਪਿਰਚੁਅਲਿਟੀ ਦੇਖੋ, ਕਿੰਨਾ ਲੋਕਾਂ ਦੇ ਇੱਥੇ ਧਰਮ ਵਾਲੇ ਨਾਲ ਜੁੜੇ ਹੋਏ ਆ ਬੰਦੇ। ਤੇ ਅਸੀਂ ਉਸ ਸੂਬੇ ਦੇ ਵਿੱਚ ਰਹਿੰਦੇ ਹਾਂ ਜਿੱਥੇ ਸਾਰੇ ਆਸ-ਪਾਸ ਗੁਰੂ ਮਹਾਰਾਜ ਦੇ ਦੁਆਰੇ ਹੈਗੇ ਆ, ਜਿੱਥੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਆਪ ਹੈ, ਜਿੱਥੇ ਸ੍ਰਿਸ਼ਟੀ ਦੇ ਰਚਨਾ ਕਰਤਾ ਆਪ ਬੈਠੇ ਹੋਏ ਆ। ਤੇ ਅਸੀਂ ਇਸ ਸੂਬੇ 'ਚ ਬੈਠ ਕੇ ਆਹ ਚੀਜ਼ਾਂ ਕਰਾਂਗੇ? ਇਸ ਕਰਕੇ ਆਪਣੇ ਆਪ ਨੂੰ ਸੁਧਾਰਨਾ ਵੀ ਪੈਣਾ। ਅਸੀਂ ਬਾਕੀ ਕੌਮਾਂ ਨਾਲੋਂ ਵਿਲੱਖਣ ਆ। ਪੰਜਾਬ ਦੀ ਜਿਹੜੀ ਕੌਮ ਹੈ ਉਹ ਬਾਕੀਆਂ ਨਾਲੋਂ ਅਲੱਗ ਹੈ। ਸਾਡੀ ਸੋਚ ਹੈ ਜਿਹੜੀ, ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਉੱਤੇ ਚੱਲਣ ਦੀ ਸੋਚ ਹੈ। ਤੇ ਦੂਜੇ ਪਾਸੇ ਚਲੇ ਜਾਓ, ਉੱਥੇ ਸਵੇਰੇ ਬਾਕੀ ਸੂਬਿਆਂ 'ਚ ਚਲੇ ਜਾਓ, ਦੇਖੋ ਕੀ ਹਾਲਾਤ ਆ ਉੱਥੇ। ਉੱਥੇ ਕਿਉਂਕਿ ਉਹ ਹੈ ਹੀ ਨਹੀਂ, ਧਰਮ ਤੇ ਸੰਸਕ੍ਰਿਤੀ ਹੈ ਹੀ ਨਹੀਂ ਇੰਨੀ ਉੱਥੇ ਧਰਮ ਤੇ। ਤੁਸੀਂ ਸੋਚ ਸਕਦੇ ਹੋ ਮਨੀਪੁਰ ਦੇ ਵਿੱਚ ਕੁੜੀਆਂ ਦੇ ਕੱਪੜੇ ਲਵਾ ਕੇ ਤੇ ਕਿਵੇਂ ਨੰਗੇ ਸੜਕਾਂ ਤੇ ਦੌੜਾਇਆ ਗਿਆ? ਕੀ ਸੋਚ ਸਕਦੇ ਹੋ ਇਹ ਵਾਕਿਆ ਪੰਜਾਬ 'ਚ ਹੋ ਸਕਦਾ? ਸੋਚ ਸਕਦੇ ਹੋ?
ਇੱਥੇ ਤਾਂ ਜਾਨੋਂ ਮਾਰ ਦੇਣਗੇ ਲੋਕ ਜੇ ਕਿਸੇ ਧੀ ਭੈਣ ਦੇ ਇੱਦਾਂ ਹੀ ਕੱਪੜੇ ਲਾਹਣ ਵਾਲੀ ਕੋਈ ਗੱਲ ਕਰੂਗਾ, ਭਾਵੇਂ ਜਾਣ ਹੋਵੇ ਨਾ ਪਛਾਣ ਹੋਵੇ। ਇਹ ਇੱਦਾਂ ਦੇ ਵਾਕਿਆ ਸਾਡੇ ਪੰਜਾਬ 'ਚ ਨਹੀਂ ਹੋ ਸਕਦੇ। ਕਿਉਂ ਨਹੀਂ ਹੋ ਸਕਦੇ? ਸਾਡਾ ਪੰਜਾਬ ਹੋਰ ਧਾਰਮਿਕ ਸਟੇਟ ਹੈ। ਅਸੀਂ ਇਹਨੂੰ ਉਹ ਮੈਂ ਇਹਨੂੰ ਪੰਜਾਬ ਨੂੰ ਦੂਜੀ ਸਟੇਟ ਨਹੀਂ ਕਹਿੰਦਾ ਕਿ ਇਹ ਯਾਰ ਇੱਕ ਰੈਵਨਿਊ ਸਟੇਟ ਹੈ ਜੀ, ਇਲੈਕਸ਼ਨ ਵਾਲੀ ਲੋਕਾਂ ਲਈ ਗਿਣੀ ਗਿਣੀ ਹੋਊਗੀ ਯਾਰ ਇਹ ਸਟੇਟ, ਲੇਕਿਨ ਸਾਡੇ ਲਈ ਇਹ ਇੱਕ ਧਾਰਮਿਕ ਸਟੇਟ ਹੈ। ਮੈਨੂੰ ਹਿੰਦੁਸਤਾਨ ਦੀ ਇੱਕ ਵੀ ਸਟੇਟ ਦੱਸ ਦਿਓ ਜਿਹਦੇ ਵਿੱਚ ਇੰਨੀ ਸਪਿਰਚੁਅਲਿਟੀ ਹੋਵੇ, ਇੰਨੇ ਧਾਰਮਿਕ ਸਥਾਨ ਹੋਣ, ਜਿੱਥੇ ਇੰਨਾ ਪਾਠ ਤੇ ਹੁੰਦੀ ਹੋਵੇ, ਸਵੇਰੇ 3 ਵਜੇ ਲੋਕ ਗੁਰਦੁਆਰੇ ਸਾਹਿਬ ਸੇਵਾ ਕਰਦੇ ਹੋਣ, ਉੱਠ ਉੱਠ ਕੇ 3 ਵਜੇ ਜਾਂਦੇ ਆ ਲੋਕ। ਮੈਂ ਤੁਹਾਨੂੰ ਅੱਜ ਦੱਸਣਾ ਚਾਹੁੰਦਾ, 3 ਵਜੇ ਲੋਕ ਗੁਰਦੁਆਰਾ ਸਾਹਿਬ ਚਲੇ ਜਾਂਦੇ ਆ। ਤੇ ਤੁਸੀਂ ਮੈਨੂੰ ਦੱਸੋ, ਦਿਖਾਓ ਮੈਨੂੰ, ਮੈਨੂੰ ਐਗਜ਼ਾਮਪਲਾਂ ਦਿਓ, ਤੇ ਅਸੀਂ ਉਸ ਸਟੇਟ ਵਿੱਚ ਗੰਦ ਪਰੋਸ ਰਹੇ ਹਾਂ ਯਾਰ। ਇਹ ਤਾਂ ਹੁਣ ਸਾਰੀ ਸਟੇਟ ਨੂੰ ਇਕੱਠਾ, ਮੈਂ ਕਤਲ ਨੂੰ ਜਸਟੀਫਾਈ ਨਹੀਂ ਕਰ ਰਿਹਾ, ਲੇਕਿਨ ਬਤੌਰ ਹੈੱਡ ਗ੍ਰੰਥੀ ਜਿਹੜੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੀ ਸੇਵਾ ਕਰ ਰਿਹਾ, ਦਰਬਾਰ ਸਾਹਿਬ ਦੀ ਸੇਵਾ ਕਰ ਰਿਹਾ, ਉਹਨਾਂ ਦੇ ਨਜ਼ਰੀਏ ਦੇ ਨੂੰ ਮੈਂ ਆਪਣੇ ਤੱਥਾਂ ਦੇ ਵਿੱਚ, ਆਪਣੀਆਂ ਵਾਕਿਆਂ ਦੇ ਵਿੱਚ, ਆਪਣੇ ਅਲਫਾਜ਼ਾਂ ਦੇ ਵਿੱਚ ਤੁਹਾਨੂੰ ਪੇਸ਼ ਕੀਤਾ।
ਉਹਨਾਂ ਦੇ ਸਪਿਰਚੁਅਲ ਸੈਂਟੀਮੈਂਟ।
ਹਾਂ, ਸਪਿਰਚੁਅਲ ਸੈਂਟੀਮੈਂਟ ਹੈ ਯਾਰ, ਇਹ ਸਪਿਰਚੁਅਲ ਸੈਂਟੀਮੈਂਟ ਹੈ ਨਾ। ਉਹ ਜੇ ਤੁਸੀਂ ਉੱਥੇ ਬੈਠ ਕੇ ਦੇਖੋ ਕਿ ਇਹ ਜਿਹੜੀ ਹੈ, ਹੁਣ ਦੇਖੋ ਯਾਰ, ਤੁਸੀਂ ਕੰਪੈਰੀਜ਼ਨ ਕਰੋ ਇਹਨੂੰ ਬੀਬੀ ਬਲਬੀਰ ਕੌਰ ਨੂੰ, 6 ਮਹੀਨੇ ਦਾ ਬੱਚਾ ਚੱਕਿਆ, ਜੈਤੋ ਦੇ ਮੋਰਚੇ 'ਚ ਸ਼ਾਮਲ ਹੋਈ, ਰਸਤੇ 'ਚ ਅੰਗਰੇਜ਼ਾਂ ਨੇ ਗੋਲੀਆਂ ਮਾਰਤੀਆਂ, ਪਾਠ ਕਰਦੀ ਜਾ ਰਹੀ ਸੀ, ਉੱਥੇ ਹੀ ਉਹਨੇ ਰੇਤਾਂ ਨੂੰ ਪਰੇ ਕੀਤਾ ਤੇ ਬੱਚੇ ਨੂੰ ਉੱਥੇ ਹੀ ਦਫਨਾਤਾ। ਨਾਲ ਵਾਹਿਗੁਰੂ ਕਿਹਾ ਵੀ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ, ਇਹ ਤੁਹਾਡੀ ਦਿੱਤੀ ਹੋਈ ਦਾਤ ਸੀ, ਮੈਂ ਤੁਹਾਨੂੰ ਸਮਰਪਿਤ ਕੀਤੀ ਆ, ਮੈਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਸ਼ੁਰੂ ਕਰਾਉਣ ਜਾ ਰਹੀ ਹਾਂ, ਮੋਰਚੇ ਤੇ ਜਾ ਰਹੀ ਹਾਂ, ਤੇ ਮੈਨੂੰ ਬਲ ਬਖਸ਼ੋ। ਐਡੀ ਉਦਾਹਰਣਾਂ ਮਿਲ ਸਕਦੀਆਂ ਕਿਤੇ? ਔਰ ਅੱਗੇ ਜਾ ਕੇ ਅੰਗਰੇਜ਼ਾਂ ਨੇ ਉਹਨੂੰ ਵੀ ਗੋਲੀ ਮਾਰਤੀ, ਮਰ ਗਈ ਉਹ ਵੀ, ਸ਼ਹਾਦਤ ਲੈ ਲਈ। ਉਹਦੀ ਕਹਾਣੀ ਤਾਂ ਪੜ੍ਹੋ, ਅਸੀਂ ਕਿਸ ਵਿਰਸੇ ਦੇ ਲੋਕ ਹਾਂ ਯਾਰ। ਤੁਸੀਂ ਗੁਲਾਬ ਕੌਰ ਦੀ ਹਿਸਟਰੀ ਪੜ੍ਹੋ। ਤੁਸੀਂ ਗੁਲਾਬ ਕੌਰ ਸਪਿਰਚੁਅਲ ਨਹੀਂ ਸੀ, ਕ੍ਰਾਂਤੀਕਾਰੀ ਸੀ। ਅੰਗਰੇਜ਼ਾਂ ਦੇ ਨੱਕ 'ਚ ਦਮ ਕਰ ਛੱਡਿਆ ਉਹਨੇ। ਕ੍ਰਾਂਤੀਕਾਰੀ ਜਿਹੜੀ ਗਦਰ ਲਹਿਰ ਸ਼ੁਰੂ ਕੀਤੀ ਗਈ, ਉਹ 'ਚ ਬਹੁਤ ਵੱਡਾ ਹੱਥ ਹੈ ਗੁਲਾਬ ਕੌਰ ਦਾ। ਅੰਗਰੇਜ਼ਾਂ ਤੋਂ ਡਰਦੀ ਨਹੀਂ ਸੀ, ਉਹਨੇ ਦੇ ਹਥਿਆਰ ਤੇ ਹਥਿਆਰ ਤੇ ਪੋਸਟਰ ਤੇ ਪੋਸਟਰ ਲਾ ਕੇ ਅੰਗਰੇਜ਼ਾਂ ਦੀ ਜਾਨ ਕੱਢ ਛੱਡੀ, ਗਦਰੀ ਬਾਬਿਆਂ ਨੂੰ ਨੀਂਦ 'ਚੋਂ ਖੜ੍ਹਾ ਕੀਤਾ। ਤੇ ਇਹ ਕਿੱਧਰਲੇ ਪਾਸੇ ਦੀਆਂ ਗੱਲਾਂ ਹੈ? ਕੌਰ ਅਲਫਾਜ਼ ਨੂੰ, ਕੌਰ ਦੀ ਦਾਤ ਨੂੰ ਤੁਸੀਂ ਉਹਦਾ ਮਤਲਬ ਤਾਂ ਸਮਝਣਾ ਚਾਹੀਦਾ। ਮੈਂ ਐਜ਼ ਸਪਿਰਚੁਅਲ ਗੱਲ ਕਰ ਰਿਹਾ। ਜੇ ਮੈਂ ਪੁਲਿਸ ਅਫਸਰ ਹੁੰਦਾ ਫਿਰ ਮੈਂ ਕਹਿੰਦਾ amritpal mehron ਨੇ ਗਲਤ ਕੀਤਾ ਵਾ, ਧੱਕਾ ਕੀਤਾ। ਹਾਂ, ਉਹ ਗਲਤ ਕੀਤਾ ਉਹਨੇ, ਮੈਂ ਅੱਜ ਵੀ ਕਹਿੰਦਾ ਗਲਤ ਕੀਤਾ, ਕਿਉਂਕਿ ਮੈਂ ਬਤੌਰ ਇੱਕ ਪੱਤਰਕਾਰ ਮੈਂ ਥੋੜ੍ਹਾ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਸੇਵਾਦਾਰ ਨੇ ਹੈੱਡ ਗ੍ਰੰਥੀ ਸਾਹਿਬ, ਉਹਨਾਂ ਦੀਆਂ ਸਪਿਰਚੁਅਲਿਟੀ ਦੇ ਵਿੱਚ ਨਿਕਲ ਗਿਆ ਉੱਧਰ। ਜੇ ਮੈਂ ਬਤੌਰ ਤੁਸੀਂ ਐਜ਼ ਏ ਦੇਖੋ ਤੇ ਉਹਨੇ ਵੀ ਗਲਤ ਕੀਤਾ। ਹਥਿਆਰ ਚੱਕਣ ਲਈ ਕਿਸੇ ਨੇ ਨਹੀਂ ਕਿਹਾ।
ਹਥਿਆਰ ਚੱਕਣ ਲਈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਉਦੋਂ ਕਿਹਾ ਜਦੋਂ ਜ਼ੁਲਮ ਹੋਵੇ ਉਹਦਾ ਬਦਲਾ ਲੈਣਾ। ਇਹ ਜ਼ੁਲਮ ਨਹੀਂ ਹੈ, ਇਹ ਸੰਸਕ੍ਰਿਤੀ ਤੇ ਢਾਹਾ ਹੈ, ਕਾਨੂੰਨ ਹੈ, ਪੁਲਿਸ ਹੈ, ਇਕੱਠੇ ਹੋਵੋ ਨਿਹੰਗ ਸਿੰਘ, ਦਫ਼ਤਰ ਘੇਰ ਲਓ, ਕਿਉਂ ਨਹੀਂ ਬੰਦ ਹੋਣਗੇ ਅਕਾਊਂਟ? ਹੁਣ ਵੀ ਤਾਂ ਬੰਦ ਹੋ ਰਹੇ ਆ, ਹੁਣ ਵੀ ਤਾਂ ਬੰਦ ਕੀਤੇ। ਅੱਜ ਦੀਪਿਕਾ ਲੂਥਰਾ ਨੇ ਆਪੇ ਅਕਾਊਂਟ ਬੰਦ ਕਰਤਾ। ਇਹੀ ਤੁਸੀਂ ਜਾ ਕੇ ਪੁਲਿਸ ਤੇ ਦਬਾਅ ਪਾਇਆ ਹੋਵੇ, ਬੰਦ ਕਰਾਓ ਇਦਾਂ ਦੇ ਅਕਾਊਂਟ, ਕਿਉਂ ਨਹੀਂ ਹੋਣਗੇ? 100% ਹੋਣਗੇ।
ਅੱਛਾ, ਜਦੋਂ ਇਹ ਮਾਮਲਾ ਲੰਘੇ ਦਿਨੀਂ ਘੁੰਮਣ ਬ੍ਰਦਰਜ਼ ਟੇਕ ਓਵਰ ਕਰਦੇ ਆ ਜਾਂ ਕਹਿੰਦੇ ਆ ਕਿ ਉਹ ਲੜਨਗੇ amritpal mehron ਦਾ ਕੇਸ ਜਾਂ ਜਿਸ ਤਰ੍ਹਾਂ ਵੀ ਇਹਨੂੰ ਟੇਕ ਓਵਰ ਕਰਨਗੇ, ਉਹ ਕਹਿੰਦੇ ਕਿ amritpal mehron surrender ਕਰਨ ਨੂੰ ਤਿਆਰ ਹੈ। ਡਾਕਟਰ ਸਾਹਿਬ, ਇੱਥੇ ਇੱਕ ਗੱਲ ਨਹੀਂ ਸਮਝ ਆਉਂਦੀ, ਜੇ ਸਰੈਂਡਰ ਕਰਨ ਨੂੰ ਤਿਆਰ ਹੈ ਫਿਰ ਫਰਾਰੀ ਦਾ ਕੀ ਮਤਲਬ?
ਦੇਖੋ, ਮੈਨੂੰ ਹਜੇ ਤੱਕ ਇਹ ਨਹੀਂ ਪਤਾ ਬਈ ਉਹ ਫਰਾਰ ਹੋ ਕੇ ਦੁਬਈ ਗਿਆ, ਲੇਕਿਨ ਇਹ ਮਤਲਬ ਕਿਉਂ ਇਹਦਾ ਸਰੈਂਡਰ ਕਰਨ ਦੀ ਗੱਲ ਕਰ ਰਿਹਾ, ਕਿਉਂਕਿ ਉਹਦੀ ਆਪਣੇ ਵਕੀਲਾਂ ਨਾਲ ਗੱਲ ਹੋਈ ਹੋਣੀ ਹੈ, ਮੇਰੇ ਨਾਲ ਤਾਂ ਗੱਲ ਨਹੀਂ ਹੋਈ। ਲੇਕਿਨ ਗੱਲ ਇਹ ਹੈ ਕਿ ਕਾਨੂੰਨ ਦੇ ਵਿੱਚ ਆਉਣਾ ਹੀ ਪੈਣਾ। ਹਿੰਦੁਸਤਾਨ ਦਾ ਸੰਵਿਧਾਨ ਕਾਨੂੰਨ ਦੇ ਹਿਸਾਬ ਨਾਲ ਚੱਲਦਾ। ਇੱਥੇ ਜੁਡੀਸ਼ਰੀ ਸਿਸਟਮ ਜਿਹੜਾ ਉਹ ਇੱਕ ਲੋਕਤੰਤਰ ਦਾ ਹਿੱਸਾ ਹੈ। ਤੁਸੀਂ ਇਹ ਕੋਈ ਉਹ ਸਟੇਟ ਨਹੀਂ ਹੈਗੀ ਰਾਜੇ ਵਾਲੀ ਕਿ ਤਾਲਿਬਾਨ ਵਾਲੀ ਕਿ ਆਪਣੀ ਸਜ਼ਾ ਦੇਤੀ ਤੇ ਬਸ ਠੀਕ ਹੈ, ਬੈਠ ਜਾਓ ਆਰਾਮ ਨਾਲ। ਇੱਥੇ ਤੁਹਾਨੂੰ ਹਿੰਦੁਸਤਾਨ ਦੀ ਜਮਹੂਰੀਅਤ ਦੇ ਵਿੱਚ, ਲੋਕਤੰਤਰ ਦੇ ਵਿੱਚ ਤੁਹਾਨੂੰ ਨਿਆਇਕ ਪ੍ਰਣਾਲੀ ਜਿਹੜੀ ਆ ਉਹ ਚੋਂ ਗੁਜ਼ਰਨਾ ਹੀ ਪੈਣਾ। ਹਾਂ, ਤੁਸੀਂ ਤੱਥਾਂ ਦੇ ਆਧਾਰ ਤੇ, ਸਬੂਤਾਂ ਦੇ ਆਧਾਰ ਤੇ ਬਰੀ ਹੋ ਜਾਓ, ਬਾਅਦ ਦੀ ਗੱਲ ਹੈ। ਲੇਕਿਨ ਗੱਲ ਇਹ ਹੈ ਕਿ ਕੱਲ੍ਹ ਨੂੰ ਇਸ ਹਿਸਾਬ ਨਾਲ ਹਰ ਕੋਈ ਬੰਦਾ ਜਿਹੜਾ ਕਿਰਪਾਨਾਂ ਚੱਕ ਲਏਗਾ ਤੇ ਮਾਰਨਾ ਸ਼ੁਰੂ ਕਰ ਦੇਗਾ। ਮੈਂ ਉਹਦਾ ਪੱਖਧਰ ਨਹੀਂ ਆ। ਹਾਂ, ਇਹ ਜਿਹੜਾ ਰਸਤਾ ਹੁੰਦਾ ਨਾ, ਇਹ ਬਹੁਤ ਆਖਰਲੇ ਰਸਤੇ ਹੁੰਦੇ ਆ, ਬਹੁਤ ਅਖੀਰਲੇ ਰਸਤੇ ਹੁੰਦੇ ਆ। ਜਿਹੜੇ ਸਟਾਰਟਿੰਗ ਰਸਤੇ ਹੁੰਦੇ ਆ, ਹਮੇਸ਼ਾ ਜਿਹੜੀ ਹੈ ਪ੍ਰਸ਼ਾਸਨ ਤੇ ਦਬਾਅ ਹੁੰਦਾ, ਧਰਨੇ ਹੁੰਦੇ ਆ, ਪ੍ਰਦਰਸ਼ਨ ਹੁੰਦੇ ਆ, ਅਖੀਰਲੇ ਰਸਤੇ ਹੁੰਦੇ ਆ। ਤਾਂ ਇਸ ਰਸਤਿਆਂ ਦੇ ਉੱਤੇ ਨਹੀਂ ਚੱਲਣਾ ਚਾਹੀਦਾ। ਇਹ ਸਾਨੂੰ ਨਾਲੇ ਇਹ ਬਖਸ਼ਿਸ਼ ਨਹੀਂ ਹੈਗੀ ਕਿ ਅਸੀਂ ਕੁੜੀਆਂ ਦੇ ਇੱਦਾਂ ਮਾਰ ਦਈਏ, ਇਹ ਬਖਸ਼ਿਸ਼ ਨਹੀਂ ਹੈ। ਕਾਨੂੰਨ ਆਪਣਾ ਕੰਮ ਕਰਦਾ, ਕਾਨੂੰਨ ਨੂੰ ਕਰਨਾ ਚਾਹੀਦਾ। ਲੇਕਿਨ ਮੈਨੂੰ ਨਹੀਂ ਸਮਝਦਾ ਕਿ ਇੱਕ ਔਰਤ ਦੇ ਕਤਲ ਨੂੰ ਮੈਂ ਜਸਟੀਫਾਈ ਕਰ ਰਿਹਾ, ਲੇਕਿਨ ਸਪਿਰਚੁਅਲਿਟੀ ਔਰ ਜਿਹੜੇ ਸੈਂਟੀਮੈਂਟਸ ਹੈ ਉਹ ਸਾਡੇ ਪੰਜਾਬ ਦੇ ਬਾਕੀਆਂ ਨਾਲੋਂ ਅਲੱਗ ਹੈਗੇ ਆ।
ਅੱਛਾ ਡਾਕਟਰ ਸਾਹਿਬ, ਜਾਂਦੇ ਜਾਂਦੇ ਇੱਕ ਵਾਰੀ ਦੀਪਿਕਾ ਲੂਥਰਾ ਦੀ ਗੱਲ ਕਰ ਲਈਏ, ਕਿਉਂਕਿ ਇੱਕ ਤਾਂ ਸਿਕਿਉਰਿਟੀ ਮਿਲ ਗਈ, 3 ਪੁਲਿਸ ਮੁਲਾਜ਼ਮ ਤਾਇਨਾਤ ਨੇ, ਦੂਸਰੀ ਗੱਲ ਉਹਨਾਂ ਦਾ ਅਕਾਊਂਟ ਵੀ ਬੈਨ ਹੋ ਗਿਆ ਜਾਂ ਉਹਨਾਂ ਨੇ ਆਪ ਹੀ ਬੰਦ ਕਰ ਦਿੱਤਾ, ਤੇ ਵੱਡੀ ਗੱਲ ਇਹ ਹੈ ਕਿ ਖਬਰ ਇਹ ਵੀ ਚੱਲੀ ਹੈ ਕਿ ਬੰਬੀਹਾ ਗੈਂਗ ਦੇ ਨਾਂ ਤੇ ਇੱਕ ਈਮੇਲ ਵੀ ਉਹਨਾਂ ਨੂੰ ਆਈ ਹੈ। ਇਸ ਸਾਰੇ ਬਾਰੇ ਦੱਸਿਓ।
ਦੇਖੋ, ਪੁਲਿਸ ਜਾਂਚ ਕਰ ਰਹੀ ਹੈ। ਪੁਲਿਸ ਨੂੰ ਕੁਛ ਇੱਦਾਂ ਦੇ ਇਨਪੁਟਸ ਮਿਲੇ ਆ ਕਿ ਇਹਦੀ ਜਾਨ ਨੂੰ ਖਤਰਾ ਹੈਗਾ ਔਰ ਇਸੇ ਕਰਕੇ ਉਹਨੇ ਆਪਣੇ ਅਕਾਊਂਟਸ ਵੀ ਬੰਦ ਕਰ ਦਿੱਤੇ ਆ, ਉਹਦੇ ਘਰ ਦੇ ਬਾਹਰ ਸੁਰੱਖਿਆ ਵੀ ਲਗਾ ਦਿੱਤੀ ਗਈ ਆ। ਮੈਂ ਜਿਹੜੀ ਤੁਹਾਨੂੰ ਗੱਲ ਕੱਢਦਾ ਹਟਿਆ ਨਾ, ਤੁਸੀਂ ਕੀ ਸਮਝਦੇ ਹੋ ਜਿਹੜਾ ਸ਼ਿਵ ਸੈਨਾ ਦੇ ਸੂਰੀ ਦਾ ਕਤਲ ਹੈ, ਭਾਈ ਸੰਦੀਪ ਸਿੰਘ ਨੇ ਉੱਦਾਂ ਹੀ ਕਰਤਾ ਬੈਠੇ ਨੂੰ? ਜਦੋਂ ਸੈਂਟੀਮੈਂਟਸ ਤੁਸੀਂ ਇੱਕ ਦੇ ਹਰਟ ਕਰੋਗੇ ਤੇ ਕਿਤੇ ਨਾ ਕਿਤੇ ਉਹਦੇ ਅੰਦਰੋਂ ਉਹ ਅੱਗ ਬਬੂਲਾ ਨਿਕਲ ਜਾਂਦਾ।
ਭਾਈ ਸੰਦੀਪ ਸਿੰਘ ਕੋਈ ਟੈਰਰਿਸਟ ਤਾਂ ਨਹੀਂ ਹੈਗਾ ਸੀ, ਕੋਈ ਖਾੜਕੂ ਤਾਂ ਨਹੀਂ ਹੈਗਾ ਸੀ, ਲੇਕਿਨ ਜਦੋਂ ਉਹ ਸ਼ਕਲ ਉਹਨੇ ਦੇਖੀ ਵੀ ਇਹਨੇ ਸਾਡੇ ਸਿੱਖਾਂ ਬਾਰੇ ਕੀ ਬੋਲਿਆ, ਅੰਦਰ ਅੱਗ ਨਿਕਲ ਆਉਂਦੀ ਆ। ਹੁਣ ਜਿਹੜੀ ਧਮਕੀ ਦੀਪਿਕਾ ਲੂਥਰਾ ਨੂੰ ਮਿਲੀ ਹੋਣੀ ਆ, ਉਹ ਹੋ ਸਕਦਾ ਕਿ ਇਹਨੇ ਕੁਛ ਨਾ ਕੁਛ ਬੋਲਿਆ ਹੋਵੇ ਜਿਹਦੇ ਨਾਲ ਉਹਨਾਂ ਨੂੰ ਲੱਗਿਆ ਹੋਵੇ ਕਿ ਸਾਡੀਆਂ ਪੰਜਾਬ ਦੀਆਂ ਧੀਆਂ ਭੈਣਾਂ ਜਿਹੜੀਆਂ ਉਹਨਾਂ ਨੂੰ ਖਰਾਬ ਕਰ ਰਹੇ ਆ। ਕਿਸੇ ਨੇ ਸੈਂਟੀਮੈਂਟਸ 'ਚ ਉਹਨੂੰ ਈਮੇਲ ਕਰਤੀ ਹੋਣੀ ਆ। ਲੇਕਿਨ ਸਾਹਿਬ ਸਿੰਘ ਜੀ, ਇੱਕ ਗੱਲ ਨੂੰ ਕਲੀਅਰ ਸਮਝ ਲਓ, ਕਾਨੂੰਨ ਨੂੰ ਆਪਣੇ ਹੱਥ 'ਚ ਲੈਣਾ ਨਹੀਂ ਚਾਹੀਦਾ। ਪੰਜਾਬ ਦੀ ਪੁਲਿਸ ਬੜੀ ਬਹਾਦਰ ਫੋਰਸ ਹੈਗੀ ਹੈ। ਜਾਓ, ਖੜੇ ਹੋ ਕੇ ਕੰਮ ਕਰਾਓ, ਰੌਲਾ ਪਾਓ। ਕਮਿਸ਼ਨ ਹੈ, ਡੀਜੀਪੀ ਹੈ, ਏਡੀਜੀਪੀ ਹੈ, ਮਹਿਲਾ ਪੁਲਿਸ ਅਫਸਰ ਤੈਨਾਤ ਹੈ। ਲੇਕਿਨ ਗੱਲ ਇਹ ਹੈ ਕਿ ਇਹਦੇ ਉੱਤੇ ਇੱਕ ਟਾਈਮ ਆ ਚੁੱਕਾ ਹੈ ਕਿ ਪੰਜਾਬ ਦੇ ਵਿੱਚ ਜਿਹੜਾ ਸੋਸ਼ਲ ਮੀਡੀਆ ਉਹਦੇ 'ਚ ਸੁਧਾਰ ਹੋਣਾ ਚਾਹੀਦਾ।
ਠੀਕ ਹੈ, ਬਿਲਕੁਲ। ਇਹ ਸਿਚੁਏਸ਼ਨ ਇਸ ਹੁਣ ਤੱਕ ਦੀ ਸਾਰੀ ਇਸ ਮਾਮਲੇ ਸੰਬੰਧੀ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ Oneindia Punjabi ਤੇ।